ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਡਾਇਰੈਕਟ ਕਮੀਜ਼ ਦੇ ਉੱਪਰੋਂ ਨਾਪ ਲੈ ਕੇ ਤੇ ਕਮੀਜ਼ ਦੀ ਕਟਿੰਗ ਕਰਨੀ ਤੁਹਾਨੂੰ ਦੱਸਾਂਗੇ। ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਤਿਆਰ ਕਮੀਜ਼ ਦੀ ਲੈਂਥ, ਤੇ ਇਹਦੀ ਆਪਾਂ ਜਿਹੜੀ ਹੈਗੀ ਆ ਤਿਆਰ ਕਮੀਜ਼ ਦੀ ਲੈਂਥ ਲੈਣੀ ਆ ਮੋਢੇ ਵਾਲੀ ਸੀਨ ਤੋਂ ਲੈ ਕੇ ਇਸ ਤਰ੍ਹਾਂ ਖਿੱਚ ਕੇ ਤੇ ਡਾਊਨ ਤੱਕ ਜਿਹੜਾ ਹੈਗਾ ਆਪਾਂ ਦੇਖਾਂਗੇ ਕਿ ਕਿੰਨੇ ਇੰਚ ਆ ਰਿਹਾ ਹੈਗਾ। ਤੇ ਆਪਣੀ ਕਮੀਜ਼ ਜਿਹੜੀ ਹੈਗੀ ਹੈ ਅਠੱਤੀ ਇੰਚ ਜਿਹੜੀ ਇਹਦੀ ਲੈਂਥ ਇਹ ਆ ਰਹੀ ਹੈ। ਤੇ ਅੱਗੇ ਫਿਰ ਆਪਾਂ ਨਾਪਾਂਗੇ ਘੇਰਾ, ਜਿਹੜਾ ਵਰਕ ਵਾਲਾ ਘੇਰਾ ਹੁੰਦਾ, ਇਹਦੇ ਤੋਂ ਆਪਾਂ ਕਦੇ ਵੀ ਘੇਰੇ ਦਾ ਨਾਪ ਨਹੀਂ ਲੈਣਾ, ਫਿਰ ਆਪਾਂ ਲਵਾਂਗੇ ਬੈਕ ਵਾਲੇ ਘੇਰੇ ਤੋਂ ਇਹਦਾ ਨਾਪ, ਠੀਕ ਹੈ ਜੀ। ਜੇ ਤੁਹਾਡਾ ਸੂਟ ਨਾਪ ਵਾਲਾ ਪ੍ਰਿੰਟਡ ਹੈ ਤੇ ਫਿਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਜੇ ਵਰਕ ਵਾਲਾ ਹੈਗਾ ਤਾਂ ਤੁਸੀਂ ਜਿਹੜਾ ਹੈਗਾ ਬੈਕ ਵਾਲੇ ਘੇਰੇ ਤੋਂ ਨਾਪ ਲਓ। ਤੇ ਇਸ ਤਰੀਕੇ ਨਾਲ ਕਰਨ ਤੋਂ ਬਾਅਦ, ਨਾਪ ਲੈਣ ਤੋਂ ਬਾਅਦ ਫਿਰ ਆਪਾਂ ਲਵਾਂਗੇ ਤੀਰਾ। ਇਸ ਤਰ੍ਹਾਂ ਕਰਕੇ ਫੈਲਾ ਕੇ ਨਹੀਂ ਰੱਖਣਾ, ਨਾਰਮਲ ਰੱਖਣਾ ਜਿੱਦਾਂ ਉਲਟਾ ਕਰਕੇ। ਇਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਆਪਾਂ ਲਵਾਂਗੇ ਤੀਰਾ, ਤੇ ਤੀਰਾ ਆਪਣਾ ਜਿਹੜਾ ਹੈਗਾ ਇਸ ਤਰ੍ਹਾਂ ਕਰਕੇ ਇੱਧਰਲੇ ਸਿਰੇ ਤੋਂ ਲੈ ਕੇ ਤੇ ਇੱਧਰਲੇ ਸਿਰੇ ਤੱਕ ਜਿਹੜਾ ਆਪਾਂ ਚੈੱਕ ਕਰਾਂਗੇ, ਤੇ ਆਪਣਾ ਤੀਰਾ ਜਿਹੜਾ ਹੈਗਾ ਬਾਰਾਂ ਇੰਚ ਜਿਹੜਾ ਆ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜਾ ਆਪਣਾ ਮੋਢਾ ਚੈੱਕ ਕਰਾਂਗੇ, ਇਸ ਸੀਨ ਤੋਂ ਲੈ ਕੇ ਉੱਪਰ ਤੱਕ ਜਿਹੜੀ ਸੀਨ ਹੈਗੀ ਹੈ ਇਹਦੇ ਤੱਕ ਆਪਾਂ ਦੇਖਾਂਗੇ, ਆਪਣਾ ਜਿਹੜਾ ਮੋਢਾ ਹੈਗਾ ਇਹ ਸੱਤ ਇੰਚ ਆ ਰਿਹਾ। ਇਸ ਤੋਂ ਬਾਅਦ ਜਿਹੜੀ ਪਲੇਟ ਦੀਆਂ ਨਿਸ਼ਾਨੀਆਂ ਆਪਾਂ ਦੇਖਾਂਗੇ ਕਿੰਨਾ ਡਾਊਨ ਜਾ ਰਹੀਆਂ, ਤੇ ਉੱਪਰ ਮੋਢੇ ਵਾਲੀ ਸੀਨ ਤੋਂ ਲੈ ਕੇ ਤੇ ਡਾਊਨ ਆਪਾਂ ਦੇਖਾਂਗੇ ਕਿ ਆਪਣੀਆਂ ਜਿਹੜੀਆਂ ਪਲੇਟ ਹੈਗੀਆਂ ਉਹ ਬਿਨਾਂ ਮਾਰਜਨ ਐਡ ਕੀਤੇ ਜਿਹੜਾ ਹੈਗਾ ਲਗਭਗ ਦਸ ਇੰਚ ਆ ਰਹੀਆਂ। ਇਸ ਤੋਂ ਬਾਅਦ ਜਿਹੜੀ ਹੈਗੀ ਆਪਾਂ ਸਾਈਡ ਵਾਲੀ ਸੀਨ ਦਾ ਜਿਹੜਾ ਨਾਪ ਲਵਾਂਗੇ, ਤੇ ਇਹ ਜਿਹੜੇ ਨੀਚੇ ਹੈਗੇ ਚੌ ਚਾਕ ਹੈਗੇ ਆਪਣੇ ਕਮੀਜ਼ ਦੇ, ਇਹਨਾਂ ਦਾ ਆਪਾਂ ਨਾਪ ਨਹੀਂ ਲਵਾਂਗੇ ਕਿਉਂਕਿ ਥੋੜ੍ਹਾ ਬਹੁਤਾ ਜੇ ਫਰਕ ਰਹਿ ਜਾਵੇ ਤਾਂ ਫਿਰ ਇਹਦੀ ਫਿਟਿੰਗ ਦੇ ਵਿੱਚ ਦਿੱਕਤ ਆ ਸਕਦੀ ਹੈ। ਆਪਾਂ ਉੱਪਰ ਵਾਲੀ ਜਿਹੜੀ ਹੈਗੀ ਆ ਤਿੰਨੇ ਨਾਪ ਸੀਨ ਦੇ ਉੱਪਰ ਲੱਗੇ ਹੋਏ ਆ ਜਿਹੜੇ, ਇਹਨਾਂ ਦੀ ਸੀਨ ਦਾ ਆਪਾਂ ਨਾਪ ਲਵਾਂਗੇ। ਉਸ ਤੋਂ ਬਾਅਦ ਜਿਹੜਾ ਹੈਗਾ ਅੱਪਰ ਬ੍ਰੈਸਟ ਦਾ ਨਾਪ ਲਵਾਂਗੇ, ਲੋਅਰ ਬ੍ਰੈਸਟ ਦਾ ਨਾਪ ਲਵਾਂਗੇ। ਅੱਪਰ ਬ੍ਰੈਸਟ ਇੱਥੇ ਜਿਹੜਾ ਹੈਗਾ ਅਠਾਰਾਂ ਇੰਚ ਜਿਹੜਾ ਆ ਰਿਹਾ ਹੈਗਾ, ਤੇ ਇਹਨੂੰ ਆਪਾਂ ਕਰਾਂਗੇ ਨੋਟ, ਤੇ ਬਿਨਾਂ ਕਿਸੇ ਮਾਰਜਨ ਨੂੰ ਪਲੱਸ ਕੀਤੇ ਹੋਏ ਸੇਮ ਆਪਾਂ ਉਸੇ ਤਰੀਕੇ ਨਾਲ ਕਰਾਂਗੇ। ਫਿਰ ਦੋ ਇੰਚ ਲਗਭਗ ਨੀਚੇ ਡਾਊਨ ਕਰਕੇ ਜਿਹੜਾ ਆਪਾਂ ਇੱਕ ਹੋਰ ਨਾਪ ਲਵਾਂਗੇ, ਇਹ ਲੋਅਰ ਬ੍ਰੈਸਟ ਦਾ ਲਵਾਂਗੇ ਆਪਾਂ, ਤੇ ਇਹਨੂੰ ਵੀ ਆਪਾਂ ਜਿਹੜਾ ਹੈਗਾ ਨੋਟ ਕਰ ਲਵਾਂਗੇ। ਤੇ ਕਿਸੇ ਵੀ ਨਾਪ ਦੇ ਵਿੱਚ ਆਪਾਂ ਕੋਈ ਵੀ ਮਾਰਜਨ ਜਿਹੜਾ ਹੈਗਾ ਪਲੱਸ ਕਰਕੇ ਆਪਾਂ ਨਹੀਂ ਨੋਟ ਕਰਾਂਗੇ, ਸੇਮ ਸੇਮ ਹੀ ਰੱਖਾਂਗੇ, ਤੇ ਉਹ ਕਟਿੰਗ ਦੇ ਦੌਰਾਨ ਜੋ ਵੀ ਮਾਰਜਨ ਆਪਾਂ ਰੱਖਾਂਗੇ ਕਰ ਉਹ ਐਡ ਕਰ ਲਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਕਮਰ ਦਾ ਨਾਪ ਲਗਭਗ ਛੇ ਇੰਚ ਡਾਊਨ ਕਰਕੇ, ਟੋਟਲ ਤੋਂ ਛੇ ਇੰਚ ਡਾਊਨ ਕਰਕੇ ਜਿਹੜਾ ਆਪਾਂ ਮੋਢੇ ਦੀ ਸੀਨ ਤੋਂ ਇਹਦਾ ਕਮਰ ਦਾ ਨਾਪ ਲਵਾਂਗੇ। ਤੇ ਜਿੱਥੇ ਆਪਾਂ ਹਿੱਪ ਦੇ ਨਿਸ਼ਾਨ ਲਗਾਏ ਹੈਗੇ ਆ, ਹੱਦ ਤੁਸੀਂ ਹਿੱਪ ਖਤਮ ਹੋ ਗਈ ਹੈ ਜਿੱਥੇ ਐਂਡ, ਤੇ ਜਿੱਥੋਂ ਚਾਕ ਸ਼ੁਰੂ ਹੋ ਗਏ ਆ, ਇੱਥੋਂ ਆਪਾਂ ਜਿਹੜਾ ਹੈਗਾ ਹਿੱਪ ਦਾ ਜਿਹੜਾ ਨਿਸ਼ਾਨ ਆਪਾਂ ਇਹ ਚੱਕਾਂਗੇ। ਇੱਥੇ ਆਪਣੇ ਹੈਗੇ ਲਗਭਗ ਵੀਹ ਇੰਚ ਆ ਰਿਹਾ। ਇਸ ਤੋਂ ਬਾਅਦ ਕਰਕੇ ਇਸ ਤਰ੍ਹਾਂ ਕਰਕੇ ਲੰਬੀ ਕਰਕੇ ਬਾਂਹ ਤੇ ਇਹਦਾ ਆਪਾਂ ਨਾਪ ਲਵਾਂਗੇ। ਪਹਿਲਾਂ ਇਹਦੀ ਆਪਾਂ ਲੈਂਥ ਲਵਾਂਗੇ ਤੇ ਲੈਂਥ ਜਿਹੜੀ ਹੈਗੀ ਆ ਆਪਣੇ ਕੋਲੇ ਲਗਭਗ ਪੰਦਰਾਂ ਇੰਚ ਆ ਚੁੱਕੀ ਹੈ। ਤੇ ਇਸ ਤੋਂ ਬਾਅਦ ਜਿਹੜਾ ਇਹਨੂੰ ਨੋਟ ਕਰਾਂਗੇ ਤੇ ਫਿਰ ਇਹਦੀ ਆਪਾਂ ਅੱਗੋਂ ਮੋਹਰੀ ਜਿਹੜੀ ਹੈਗੀ ਆ ਇਹ ਨੋਟ ਕਰਾਂਗੇ ਕਿੰਨੀ ਹੈ। ਇਸ ਤਰੀਕੇ ਨਾਲ ਕਰਕੇ ਜਿਹੜਾ ਹੈਗਾ ਖਿੱਚ ਕੇ ਥੋੜ੍ਹਾ ਜਿਹਾ ਇੰਚ ਟੇਪ ਨੂੰ ਆਪਾਂ ਤੇ ਲਗਭਗ ਸਵਾ ਪੰਜ ਇੰਚ ਜਿਹੜਾ ਹੈਗਾ ਆ ਰਿਹਾ ਹੈ। ਇਸ ਤੋਂ ਬਾਅਦ ਜਿਹੜੇ ਗਲੇ ਆ ਇਹਨਾਂ ਦੀ ਡੂੰਘਾਈ ਆਪਾਂ ਜਿਹੜੀ ਹੈਗੀ ਆ ਇਹ ਆਪਾਂ ਨੋਟ ਕਰਾਂਗੇ ਕਿ ਕਿੰਨੇ ਕਿੰਨੇ ਇੰਚ ਹੈ ਬੈਕ ਤੇ ਫਰੰਟ, ਠੀਕ ਹੈ ਜੀ। ਤੇ ਕੋਈ ਵੀ ਡਿਜ਼ਾਈਨ ਜਾਂ ਕੁਛ ਹੈ ਇਹ ਤੁਸੀਂ ਆਪਣੀ ਇੱਛਾ ਮੁਤਾਬਕ ਜਿਹੜਾ ਜੋ ਵੀ ਲਗਾਉਣਾ ਲਗਾ ਸਕਦੇ ਹੋ। ਤੇ ਜੇ ਤਾਂ ਤੁਹਾਡੇ ਕੋਲੇ ਹੈਗਾ ਪ੍ਰਿੰਟਡ ਕਮੀਜ਼ ਦਾ ਕੱਪੜਾ ਤੇ ਫਿਰ ਤਾਂ ਤੁਸੀਂ ਇੱਕ ਸਾਈਡ ਤੋਂ ਫੋਲਡ ਕਰ ਸਕਦੇ ਹੋ। ਮੇਰੇ ਕੋਲੇ ਵਿੱਚ ਜਿਹੜਾ ਹੈਗਾ ਗਲੇ ਦਾ ਪੈਟਰਨ ਦਿੱਤਾ ਹੋਇਆ, ਮੈਂ ਉਸ ਪੈਟਰਨ ਤੋਂ ਜਿਹੜਾ ਹੈਗਾ ਸੈਂਟਰ ਚੱਕ ਕੇ ਤੇ ਇਹ ਜਿਹੜਾ ਹੈਗਾ ਫਾਲਤੂ ਥੋੜ੍ਹਾ ਜਿਹਾ ਨਿਸ਼ਾਨ ਤੋਂ ਬਾਹਰ ਜਿਹੜਾ ਐਕਸਟਰਾ ਕੱਪੜਾ ਜਿਹੜਾ ਇਹ ਵੱਧ ਰਿਹਾ, ਠੀਕ ਹੈ ਜੀ। ਮੇਰੇ ਗਲੇ ਦਾ ਪੈਟਰਨ ਹੈ ਨਾ ਜਿਹੜਾ, ਇਹਦੇ ਸੈਂਟਰ ਤੋਂ ਜਿਹੜਾ ਹੈਗਾ ਇੰਨਾ ਸਾਈਡ ਤੋਂ ਕੱਪੜਾ ਇਹ ਜਾ ਰਿਹਾ, ਠੀਕ ਹੈ ਜੀ। ਨਹੀਂ ਤਾਂ ਇੱਕ ਸਾਈਡ ਤੋਂ ਆਪਾਂ ਲੈ ਸਕਦੇ ਸੀਗੇ। ਇਸ ਤੋਂ ਬਾਅਦ ਜਿਹੜਾ ਮੈਂ ਬੈਕ ਵਾਲਾ ਤੇ ਫਰੰਟ ਵਾਲਾ ਪੀਸ ਹੈ ਜਿਹੜੇ ਕੱਟ ਕਰ ਲਏ ਆ, ਠੀਕ। ਫਰੰਟ ਵਾਲਾ ਜਿਹੜਾ ਪੱਲਾ ਹੈਗਾ ਇਹ ਆਪਾਂ ਬੈਕ ਵਾਲੇ ਪੱਲੇ ਤੋਂ ਲਗਭਗ ਪੌਣਾ ਇੰਚ ਇੱਕ ਇੰਚ ਡਾਊਨ ਕਰਕੇ ਜਿਹੜਾ ਹੈ ਇਹਨੂੰ ਆਪਾਂ ਰੱਖਾਂਗੇ, ਠੀਕ ਹੈ ਜੀ। ਇਹ ਡਾਊਨ ਕਿਉਂ ਰੱਖਾਂਗੇ? ਕਿਉਂਕਿ ਜਿਹੜੀ ਬਾਡੀ ਦੀ ਆਪਣੀ ਦੀ ਸ਼ੇਪ ਹੈਗੀ ਆ ਉਹ ਕੁਛ ਇਸ ਤਰੀਕੇ ਨਾਲ ਜਿਹੜਾ ਆਪਣਾ ਹੈਗਾ ਗਰਦਨ ਦੇ ਪਿੱਛੇ ਜਿਹੜਾ ਬੈਕ ਵਾਲਾ ਹਿੱਸਾ ਹੈਗਾ ਆਪਣਾ ਇਸ ਤਰ੍ਹਾਂ ਕਰਕੇ ਥੋੜ੍ਹਾ ਉੱਚਾ ਹੁੰਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਹੈਗਾ ਬੈਕ ਵਾਲਾ ਪੱਲਾ ਜਿਹੜਾ ਥੋੜ੍ਹਾ ਜਿਹਾ ਆਪਾਂ ਨੂੰ ਵੱਧ ਕੱਟਣਾ ਚਾਹੀਦਾ ਤਾਂ ਕਿ ਜਿਹੜੀ ਆਪਣੀ ਜਿਹੜੀ ਪਰਫੈਕਟ ਫਿਟਿੰਗ ਹੈ ਜਿਹੜੀ ਉਹ ਬੈਠ ਸਕੇ, ਠੀਕ ਹੈ ਜੀ। ਤੇ ਜਿਹੜਾ ਗਲਾ ਹੈਗਾ ਆਪਣਾ ਇਹ ਪਿੱਛੇ ਨੂੰ ਨਾ ਜਾਵੇ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਤੀਰੇ ਦਾ ਨਾਪ ਲਵਾਂਗੇ। ਤੀਰਾ ਆਪਣਾ ਆਇਆ ਸੀਗਾ ਜੀ ਬਾਰਾਂ ਇੰਚ ਤੇ ਬਾਰਾਂ ਇੰਚ ਦਾ ਹਾਫ ਹੋ ਗਿਆ ਜਾਣੀ ਛੇ ਇੰਚ, ਤੇ ਇਹਦੇ ਵਿੱਚ ਅੱਧਾ ਇੰਚ ਜਿਹੜਾ ਹੈਗਾ ਆਪਾਂ ਸੀਨ ਦਾ ਜਿਹੜਾ ਐਡ ਕਰਾਂਗੇ ਤੇ ਇਹ ਮਾਰਜਨ ਜਿਹੜਾ ਅੱਧਾ ਇੰਚ ਆਪਾਂ ਰੱਖਾਂਗੇ ਨਾਲ, ਤੇ ਟੋਟਲ ਜਿਹੜਾ ਹੈਗਾ ਆਪਾਂ ਸਾਢੇ ਛੇ ਇੰਚ ਦੇ ਉੱਪਰ ਜਿਹੜਾ ਹੈਗਾ ਆਪਾਂ ਨਾਪ ਲਗਾਵਾਂਗੇ। ਇਸ ਤਰ੍ਹਾਂ ਕਰਕੇ ਲਾਤੀ ਆਪਾਂ ਨਿਸ਼ਾਨੀ। ਨਿਸ਼ਾਨ ਲਗਾਉਣ ਤੋਂ ਬਾਅਦ ਇੱਕ ਛੋਟਾ ਜਿਹਾ ਨਿਸ਼ਾਨ ਜਿਹੜਾ ਆਪਾਂ ਇੱਕ ਹੋਰ ਲਗਾਵਾਂਗੇ ਫਰੰਟ ਵਾਲੇ ਪੱਲੇ ਤੇ ਤੇ ਬੈਕ ਵਾਲੇ ਪੱਲੇ ਤੇ। ਆਪਾਂ ਹਾਫ ਹਾਫ ਇੰਚ ਡਾਊਨ ਕਰਕੇ ਇੱਕ ਨਿਸ਼ਾਨ ਲਗਾਵਾਂਗੇ। ਇਹ ਦੋਨੇ ਪੱਲਿਆਂ ਤੇ ਅਲੱਗ-ਅਲੱਗ ਕਰਕੇ ਲਗਾਵਾਂਗੇ, ਠੀਕ ਹੈ ਜੀ। ਤੇ ਇਹ ਆਪਾਂ ਕਿਉਂ ਨਿਸ਼ਾਨ ਲਗਾਇਆ ਮੈਂ ਤੁਹਾਨੂੰ ਬਾਅਦ ਵਿੱਚ ਦੱਸਦੀ ਹਾਂ। ਜਿਹੜਾ ਇਹ ਹਾਫ ਇੰਚ ਡਾਊਨ ਕਰਕੇ ਜਿਹੜਾ ਆਪਾਂ ਨਿਸ਼ਾਨ ਲਗਾਇਆ, ਇੱਥੋਂ ਆਪਾਂ ਡਾਊਨ ਕਰਕੇ ਜਿਹੜਾ ਹੈਗਾ ਮੋਢੇ ਦਾ ਨਿਸ਼ਾਨ ਲਗਾਵਾਂਗੇ ਕਿ ਆਪਣਾ ਮੋਢਾ ਜਿਹੜਾ ਹੈਗਾ ਉਹ ਸੱਤ ਇੰਚ ਤੇ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਕਰਦੇ ਹੋਏ ਆਪਾਂ ਜਿਹੜਾ ਹੈਗਾ ਮੋਢੇ ਦਾ ਨਿਸ਼ਾਨ ਲਗਾਵਾਂਗੇ ਤੇ ਇਸ ਤਰੀਕੇ ਨਾਲ ਇਹਨੂੰ ਸਿੱਧਾ ਲਾਈਨ ਜਿਹੜੀ ਡਰਾਅ ਕਰਾਂਗੇ। ਇਸ ਤੋਂ ਬਾਅਦ ਜਿਹੜਾ ਉੱਪਰ ਤੀਰਾ ਹੈਗਾ ਆਪਾਂ ਸਮੇਤ ਮਾਰਜਨ ਜਿਹੜਾ ਹੈਗਾ ਸਾਢੇ ਛੇ ਇੰਚ ਤੇ ਜਿਹੜਾ ਨਿਸ਼ਾਨ ਆਪਾਂ ਲਗਾਇਆ, ਤੇ ਜਿਹੜਾ ਹੈਗਾ ਨੀਚੇ ਜਿਹੜਾ ਆਪਾਂ ਨਿਸ਼ਾਨ ਲਗਾਉਣਾ ਹੈਗਾ ਉਹ ਅੱਧਾ ਇੰਚ ਘੱਟ ਕਰਕੇ ਲਗਾਉਣਾ, ਠੀਕ ਹੈ ਜੀ।
ਤਾਂ ਕਿ ਜਿਹੜੀ ਹੈਗੀ ਆ ਆਪਣੇ ਆਰਮ ਹੋਲ ਦੇ ਜਿਹੜੇ ਵਿੱਚ ਹੈਗੀ ਆ ਕਾਟ ਬਹੁਤ ਵਧੀਆ ਤਰੀਕੇ ਨਾਲ ਪੈ ਸਕੇ ਤੇ ਕੋਈ ਝੋਲ ਵਗੈਰਾ ਜਿਹੜੇ ਆਪਣੇ ਆਰਮ ਹੋਲ ਦੇ ਵਿੱਚ ਨਾ ਪੈਣ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਕਰਕੇ ਜਿਹੜੇ ਹੈ ਮੈਂ ਇੱਕ ਤਾਂ ਬਰਾਬਰ ਵਾਲੀ ਸੀਨ ਜਿਹੜੀ ਨਿਸ਼ਾਨੀ ਲਗਾ ਦਿੱਤੀ ਹੈਗੀ ਹੈ, ਜਿਹੜੀ ਸਾਢੇ ਛੇ ਇੰਚ ਤੇ ਲੱਗੀ ਆ। ਇੱਕ ਜਿਹੜੀ ਹੈਗੀ ਮੈਂ ਛੇ ਇੰਚ ਵਾਲਾ ਜਿਹੜਾ ਹੈਗਾ ਨਿਸ਼ਾਨ ਹੈ ਇਹ ਲਗਾ ਦਿੱਤਾ ਅੱਧਾ ਇੰਚ ਘੱਟ ਕਰਕੇ। ਤੇ ਤੁਸੀਂ ਦੇਖੋਗੇ ਕਿ ਇਹਦੇ ਵਿੱਚ ਜਿਹੜਾ ਹੈਗਾ ਕਿੰਨਾ ਕੱਪੜੇ ਦੇ ਵਿੱਚ ਡਿਸਟੈਂਸ ਹੈਗਾ। ਤੇ ਜੇ ਆਪਾਂ ਅੱਧਾ ਇੰਚ ਜਿਹੜਾ ਹੈਗਾ ਇਹਨੂੰ ਇਨ ਨਾ ਕਰੀਏ ਤਾਂ ਤੁਸੀਂ ਇੰਨਾ ਕੱਪੜਾ ਜਿਹੜਾ ਹੈਗਾ ਇਹ ਫਾਲਤੂ ਵਿੱਚ ਹੋਊਗਾ ਤੇ ਝੋਲ ਪੈਣਗੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਸਾਈਡ ਵਾਲੀ ਸੀਨ ਲਗਾਵਾਂਗੇ। ਆਪਣੀ ਸੀਨ ਦਾ ਨਾਪ ਹੈਗਾ ਸੀਗਾ ਸਾਢੇ ਬਾਰਾਂ ਇੰਚ ਤੇ ਅੱਧਾ ਇੰਚ ਜਿਹੜਾ ਹੈਗਾ ਆਰਮ ਹੋਲ ਦੀ ਸੀਨ ਦੇ ਵਿੱਚ ਦਬ ਜੂਗਾ ਤੇ ਅੱਧਾ ਇੰਚ ਜਿਹੜਾ ਹੈਗਾ ਸਾਈਡ ਵਾਲੀ ਜਿਹੜੀ ਪਲੇਟ ਹੈਗੀ ਆਪਣੀ ਉਹਦੇ ਵਿੱਚ ਦਬ ਜੂਗਾ, ਠੀਕ ਹੈ ਜੀ। ਜਿੰਨਾ ਆਪਣਾ ਸਾਈਡ ਵਾਲੀ ਸੀਨ ਦਾ ਨਾਪ ਹੈਗਾ ਉਹਦੇ ਵਿੱਚ ਤੁਸੀਂ ਇੱਕ ਇੰਚ ਪਲੱਸ ਕਰ ਦੇਣਾ, ਠੀਕ ਹੈ ਜੀ। ਆਪਣਾ ਸੀਨ ਦਾ ਨਾਪ ਆ ਸਾਢੇ ਬਾਰਾਂ ਇੰਚ, ਆਪਾਂ ਇੱਕ ਇੰਚ ਪਲੱਸ ਕਰਾਂਗੇ ਤੇ ਆਪਣਾ ਟੋਟਲ ਨਾਪ ਆ ਗਿਆ ਸਾਢੇ ਤੇਰਾਂ ਇੰਚ, ਠੀਕ ਹੈ ਜੀ। ਨਾਪ ਤੁਸੀਂ ਕਿਸੇ ਵੀ ਸਾਈਜ਼ ਦਾ ਤੁਸੀਂ ਕਮੀਜ਼ ਬਣਾ ਰਹੇ ਹੋ, ਸਾਈਡ ਵਾਲੀ ਸੀਨ ਦੇ ਵਿੱਚ ਹਮੇਸ਼ਾ ਤੁਸੀਂ ਇੱਕ ਇੰਚ ਹੀ ਪਲੱਸ ਕਰਨਾ, ਠੀਕ ਹੈ ਜੀ। ਇਸ ਤਰੀਕੇ ਨਾਲ ਕਰਕੇ ਆਪਾਂ ਜਿਹੜਾ ਹਿੱਪ ਦਾ ਨਿਸ਼ਾਨ ਆ ਇਹਨੂੰ ਆਪਾਂ ਲਗਾ ਦੇਵਾਂਗੇ। ਇਹਦੇ ਨਾਲ ਜਿਹੜਾ ਹੈਗਾ ਆਪਣੀ ਟੋਟਲ ਸੀਨ ਦਾ ਆਪਾਂ ਨੂੰ ਆਈਡੀਆ ਹੋ ਜਾਊਗਾ ਤੇ ਇਹਦੇ ਵਿੱਚ ਵਾਲੇ ਜਿਹੜੇ ਨਿਸ਼ਾਨ ਹੈਗੇ ਆ ਬਹੁਤ ਆਸਾਨ ਤਰੀਕੇ ਨਾਲ ਲੱਗ ਜਾਣਗੇ, ਠੀਕ ਹੈ ਜੀ। ਤੇ ਇਹਦਾ ਹੈਗਾ ਆਪਾਂ ਘੇਰਾ ਹੈਗਾ ਆਪਣਾ ਜਿਹੜਾ ਵੀਹ ਇੰਚ ਤੇ ਇਹਦਾ ਆਪਾਂ ਰੱਖ ਲਿਆ ਤੇ ਦੋ ਇੰਚ ਜਿਹੜਾ ਹੈਗਾ ਸਾਈਡ ਤੇ ਆਪਾਂ ਮਾਰਜਨ ਤਰਪਾਈ ਵਾਸਤੇ ਸਾਈਡ ਤੇ ਛੱਡਿਆ ਹੋਇਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਆਪਣੀ ਬਾਡੀ ਸ਼ੇਪ ਦੇ ਅਕੋਰਡਿੰਗ ਕਈ ਕਈ ਤੁਸੀਂ ਦੇਖਿਆ ਹੋਣਾ ਕਿ ਲੇਡੀਜ਼ ਦੇ ਇਸ ਤਰ੍ਹਾਂ ਕਰਕੇ ਬ੍ਰੈਸਟ ਦੇ ਬੈਕ ਸਾਈਡ ਤੇ ਇਸ ਤਰ੍ਹਾਂ ਕਰਕੇ ਨਾ ਸਾਈਡ ਤੇ ਬਹੁਤ ਜ਼ਿਆਦਾ ਮਾਸ ਆ ਜਿਹੜਾ ਇਕੱਠਾ ਹੋਇਆ ਹੁੰਦਾ। ਜਦੋਂ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾਉਣੀ ਹੈ, ਹੈ ਨਾ, ਤੇ ਇਹਨਾਂ ਚੀਜ਼ਾਂ ਨੂੰ ਵੀ ਜਿਹੜਾ ਹੈਗਾ ਆਪਣੇ ਕਸਟਮਰ ਦੀ ਬਾਡੀ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਹੈਗੇ ਆਪਾਂ ਨਿਸ਼ਾਨ ਲਗਾਉਣੇ ਆ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਣੀ ਕਮਰ ਦਾ ਜਿਹੜਾ ਹੈਗਾ ਨਿਸ਼ਾਨ ਆਪਾਂ ਉਹ ਲਗਾਵਾਂਗੇ ਤੇ ਲੋਅਰ ਬ੍ਰੈਸਟ ਦਾ ਜਿਹੜਾ ਹੈਗਾ ਨਿਸ਼ਾਨ ਇਹ ਆਪਾਂ ਲਗਾਵਾਂਗੇ। ਜਿਹੜੀ ਹੈਗੀ ਹੈ ਕਮਰ ਹੈਗੀ ਹੈ ਆਪਣੀ ਡਾਊਨ ਆਪਾਂ ਸਾਢੇ ਛੇ ਇੰਚ ਤੇ ਰੱਖਾਂਗੇ। ਨਿਸ਼ਾਨ ਨੂੰ ਜਿਹੜਾ ਹੈਗਾ ਥੋੜ੍ਹਾ ਜਿਹਾ ਡਾਰਕ ਕਰਾਂਗੇ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਲੋਅਰ ਬ੍ਰੈਸਟ ਵਾਲਾ ਜਿਹੜਾ ਹੈਗਾ ਨਿਸ਼ਾਨ ਆਪਾਂ ਇਹ ਲਗਾਵਾਂਗੇ, ਪਲੇਟ ਵਗੈਰਾ ਪਾਵਾਂਗੇ। ਤੇ ਇਸ ਤੋਂ ਬਾਅਦ ਤੁਸੀਂ ਦੇਖਿਓ ਵੀ ਜਿਹੜਾ ਹੈਗਾ ਇਸ ਤਰੀਕੇ ਨਾਲ ਕਰਕੇ ਜਿਹੜਾ ਹਾਫ ਇੰਚ ਉੱਤੇ ਜਿਹੜਾ ਮਾਰਜਨ ਹੈਗਾ ਆਪਾਂ ਤਿਰਛਾ ਉਹ ਆਪਾਂ ਕੱਟਾਂਗੇ। ਦਸ ਇੰਚ ਡਾਊਨ ਆਪਣੀਆਂ ਪਲੇਟ ਆਈਆਂ ਸੀਗੀਆਂ ਤੇ ਅੱਧਾ ਇੰਚ ਜਿਹੜਾ ਹੈਗਾ ਮਾਰਜਨ ਸੀਨ ਵਾਲਾ ਤੇ ਟੋਟਲ ਹੋ ਗਿਆ ਗਿਆਰਾਂ ਇੰਚ, ਠੀਕ ਹੈ ਜੀ। ਆਪਾਂ ਜਿਹੜਾ ਹੈਗਾ ਗਿਆਰਾਂ ਇੰਚ ਦੇ ਉੱਪਰ ਜਿਹੜੀ ਹੈਗੀ ਆ ਪਲੇਟ ਦਾ ਨਿਸ਼ਾਨ ਜਿਹੜਾ ਲਗਾਵਾਂਗੇ, ਠੀਕ ਹੈ ਜੀ।
ਜਿਹੜਾ ਹੁੰਦਾ ਸੈਂਟਰ ਵਾਲਾ ਡਿਸਟੈਂਸ, ਇਹ ਵੀ ਜਿਹੜਾ ਹੈਗਾ ਆਪਣੀ ਬਾਡੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਆਪਣਾ ਜਿਹੜਾ ਹੈਗਾ ਬੈਸਟ ਸਾਈਜ਼ ਕਿੰਨਾ ਕੁ ਹੈਵੀ ਹੈ, ਉਸ ਹਿਸਾਬ ਨਾਲ ਜਿਹੜਾ ਹੈਗਾ ਸੈਂਟਰ ਵਾਲਾ ਜਿਹੜਾ ਹੈਗਾ ਗੈਪ ਹੈ ਪਲੇਟ ਦਾ, ਇਹ ਰੱਖਿਆ ਜਾਂਦਾ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਹੈਗਾ ਸਾਈਜ਼ ਆਪਣਾ ਜਿਹੜਾ ਹੈਗਾ ਨਾਰਮਲ ਹੈ ਅਤੇ ਇਹਦਾ ਜਿਹੜਾ ਹੈਗਾ ਸੈਂਟਰ ਗੈਪ ਹੈ ਜਿਹੜਾ ਆਪਾਂ ਸੱਤ ਇੰਚ ਰੱਖਾਂਗੇ, ਠੀਕ ਹੈ ਜੀ। ਸੱਤ ਇੰਚ ਦਾ ਹਾਫ ਕਰਕੇ ਜਿਹੜਾ ਹੈਗਾ ਆਪਾਂ ਸਾਢੇ ਤਿੰਨ ਇੰਚ 'ਤੇ ਜਿਹੜਾ ਹੈਗਾ ਨਿਸ਼ਾਨ ਆਪਾਂ ਲਗਾਵਾਂਗੇ, ਠੀਕ ਹੈ ਜੀ। ਸਾਢੇ ਤਿੰਨ ਇੰਚ ਦੇ ਉੱਤੇ ਆਪਾਂ ਜਿਹੜਾ ਹੈਗਾ ਨਿਸ਼ਾਨ ਫਿਕਸ ਕਰਾਂਗੇ ਅਤੇ ਇਹ ਹੈਗਾ ਹਰ ਸਾਈਜ਼ ਦੇ ਵਿੱਚ ਜਿਹੜਾ ਹੈਗਾ ਇਹਨੂੰ ਆਪਾਂ ਸਾਢੇ ਤਿੰਨ ਇੰਚ 'ਤੇ ਨਹੀਂ ਲਗਾਉਂਦੇਗੇ, ਅਕੋਰਡਿੰਗ ਟੂ ਬਾਡੀ ਸ਼ੇਪ, ਅਤੇ ਇਹ ਜਿਹੜਾ ਹੈਗਾ ਸਾਈਜ਼ ਘੱਟਦਾ ਜਾਂ ਵੱਧਦਾ ਰਹਿੰਦਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਅਗਲਾ ਨਿਸ਼ਾਨ ਆਪਾਂ ਹੈਗਾ ਪੌਣੇ ਦੋ ਇੰਚ 'ਤੇ ਬਿਲਕੁਲ ਸੇਧ ਦੇ ਵਿੱਚ ਲਗਾਵਾਂਗੇ। ਨਿਸ਼ਾਨ ਜਿਹੜਾ ਇਹਨਾਂ ਦੋਹਾਂ ਨਿਸ਼ਾਨਾਂ ਦਾ ਸੈਂਟਰ ਮੰਨ ਕੇ ਅਤੇ ਹਾ ਡੇਢ ਇੰਚ ਜਿਹੜਾ ਹੈਗਾ ਆਪਾਂ ਉੱਪਰ ਕਰਕੇ ਜਿਹੜਾ ਹੈਗਾ ਇਹਦੇ ਸੈਂਟਰ ਦੇ ਵਿੱਚ ਜਿਹੜਾ ਹੈਗਾ ਨਿਸ਼ਾਨ ਆਪਾਂ ਇਹ ਬਣਾਵਾਂਗੇ, ਠੀਕ ਹੈ ਜੀ। ਅਤੇ ਇਹ ਜਿਹੜਾ ਹੈਗਾ ਸਾਢੇ ਤਿੰਨ ਇੰਚ ਤੋਂ ਬਾਅਦ ਇਹ ਹੈਗਾ ਪੌਣੇ ਦੋ ਇੰਚ ਅਤੇ ਪੌਣੇ ਦੋ ਇੰਚ ਦੇ ਸੈਂਟਰ ਦੇ ਵਿੱਚ ਕਰਕੇ ਉੱਪਰ ਹੈਗਾ ਜਿਹੜਾ ਇਹ ਡੇਢ ਇੰਚ ਦੇ ਗੈਪ ਦੇ ਉੱਪਰ ਇਹ ਜਿਹੜੀ ਹੈਗੀ ਆਪਣੀ ਟ੍ਰਾਇੰਗਲ ਸ਼ੇਪ ਜਿਹੜੀ ਹੈਗੀ ਬਣ ਗਈ ਹੈ, ਠੀਕ ਹੈ ਜੀ। ਅਤੇ ਉੱਪਰ ਹੈਗਾ ਆਪਣਾ ਤੀਰਾ ਜਿਹੜਾ ਹੈਗਾ ਆਪਾਂ ਵਿਦ ਮਾਰਜਨ ਜਿਹੜਾ ਹੈਗਾ ਸਾਢੇ ਛੇ ਇੰਚ ਲਿਆ ਅਤੇ ਜਿਹੜਾ ਨਿਸ਼ਾਨ ਆਪਾਂ ਇੱਥੇ ਜਿਹੜਾ ਸਾਢੇ ਛੇ ਇੰਚ ਦੇ ਉੱਤੇ ਲਗਾਇਆ ਹੈਗਾ ਉਹਦੇ ਨਾਲ ਜਿਹੜਾ ਉੱਪਰ ਵਾਲੇ ਨਿਸ਼ਾਨ ਨੂੰ ਆਪਾਂ ਇਸ ਤਰੀਕੇ ਨਾਲ ਕਰਕੇ ਮੈਚ ਕਰ ਦਾਂਗੇ, ਠੀਕ ਹੈ ਜੀ। ਅਤੇ ਜਿਹੜਾ ਹੈਗਾ ਬਾਅਦ ਵਾਲਾ ਨਿਸ਼ਾਨ, ਇਹਨੂੰ ਆਪਾਂ ਜਿਹੜਾ ਕਮਰ ਦਾ ਨਿਸ਼ਾਨ ਲਗਾਇਆ ਇਹ ਤੋਂ ਇੱਕ ਇੰਚ ਡਾਊਨ ਕਰਕੇ ਇੱਕ ਨਿਸ਼ਾਨ ਲਗਾਵਾਂਗੇ ਅਤੇ ਉਹਦੇ ਨਾਲ ਇਹਨੂੰ ਸਿੱਧਾ ਇਸ ਤਰੀਕੇ ਨਾਲ ਕਰਕੇ ਆਪਾਂ ਮੈਚ ਕਰ ਦਾਂਗੇ, ਠੀਕ ਹੈ ਜੀ। ਇਸ ਨਿਸ਼ਾਨ ਨੂੰ ਜਿਹੜਾ ਹੈਗਾ ਡਾਊਨ ਨਿਸ਼ਾਨੀ ਲਗਾਉਣ ਦੀ ਕੋਈ ਉਹ ਗੱਲ ਨਹੀਂ ਹੈਗੀ ਦਿੱਕਤ ਵਾਲੀ, ਕਿਉਂਕਿ ਜਦੋਂ ਇਹਨੂੰ ਆਪਾਂ ਸੀਨ ਲਗਾਵਾਂਗੇ ਤਾਂ ਇਹ ਨਿਸ਼ਾਨ ਜਿਹੜਾ ਆਟੋਮੈਟਿਕ ਹੀ ਜਿਹੜਾ ਹੈਗਾ ਡਾਊਨ ਚਲਾ ਜਾਊਗਾ, ਠੀਕ ਹੈ ਜੀ। ਅਤੇ ਇਹ ਪਲੇਟ ਆ ਜਿਹੜੀ ਥੋੜ੍ਹੀ ਜਿਹੀ ਝੁਕ ਜੂਗੀ ਨੀਚੇ। ਅਤੇ ਇਸ ਤੋਂ ਬਾਅਦ ਜਿਹੜੀ ਹੈਗੀ ਆਪਾਂ ਫਰੰਟ ਜਿਹੜੀ ਪਲੇਟ ਹੈਗੀ ਆ ਛੇ ਇੰਚ ਦੀ ਜਿਹੜੀ ਲੈਂਥ ਆਪਾਂ ਇਹਦੀ ਰੱਖਾਂਗੇ ਅਤੇ ਨੀਚੇ ਵੀ ਸੇਮ ਜਿਹੜਾ ਹੈਗਾ ਸਾਢੇ ਤਿੰਨ ਇੰਚ 'ਤੇ ਨਿਸ਼ਾਨ ਲਗਾ ਕੇ ਅਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਸੇਧ ਇਹਨੂੰ ਆਪਾਂ ਲਾਈਨ ਡਰੋਅ ਕਰਾਂਗੇ ਅਤੇ ਸੈਂਟਰ ਇਹਦਾ ਜਿਹੜਾ ਹੈਗਾ ਹਾਫ ਇੰਚ ਦਾ ਦੇ ਕੇ ਸਪੇਸ ਅਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਇਹਨੂੰ ਆਪਾਂ ਪਲੇਟ ਦੀ ਸ਼ੇਪ ਦੇਵਾਂਗੇ। ਅਤੇ ਨਿਸ਼ਾਨ ਲਗਾਉਂਦੇ ਟਾਈਮ ਤੁਸੀਂ ਬਹੁਤ ਹੀ ਸਾਵਧਾਨੀ ਅਤੇ ਬਹੁਤ ਹੀ ਕੇਅਰਫੁਲੀ ਜਿਹੜੇ ਨਿਸ਼ਾਨ ਜਿਹੜੇ ਹੈਗੇ ਆ ਇਹ ਲਗਾਉਣੇ ਆ, ਠੀਕ ਹੈ ਜੀ। ਜਿਹੜੀ ਫਿਟਿੰਗ ਦੇ ਨਿਸ਼ਾਨ ਹੈਗੇ ਆ ਉਹ ਮੈਂ ਹਮੇਸ਼ਾ ਹੀ ਸ਼ੇਪ ਪੱਟੀ ਨਾਲ ਲਗਾਉਣੀ ਆ। ਇਹਦੇ ਨਾਲ ਇਹ ਹੁੰਦਾ ਕਿ ਜਿਹੜੇ ਨਿਸ਼ਾਨ ਆ ਬਹੁਤ ਹੀ ਪਰਫੈਕਟ ਅਤੇ ਬਹੁਤ ਹੀ ਸਮੂਥਲੀ ਜਿਹੜੇ ਹੈਗੇ ਆ ਉਹ ਮਿਕਸ ਹੋ ਜਾਂਦੇ ਆ ਇੱਕ ਦੂਸਰੇ ਨਾਲ ਅਤੇ ਕਿਤੇ ਵੀ ਮਤਲਬ ਕਿ ਜਿਹੜਾ ਹੈਗਾ ਵਲ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਝੋਲ ਹੈ ਜਾਂ ਕੁਛ ਇਸ ਤਰੀਕੇ ਦਾ ਜਿਹੜਾ ਨਹੀਂ ਰਹਿੰਦਾ। ਅਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਅਪਰ ਬ੍ਰੈਸਟ ਦਾ ਜਿਹੜਾ ਹੈਗਾ ਨਿਸ਼ਾਨ ਇਹ ਲਗਾਵਾਂਗੇ। ਆਪਣਾ ਟੋਟਲ ਆਇਆ ਸੀਗਾ ਅਠਾਰਾਂ ਇੰਚ, ਅਠਾਰਾਂ ਇੰਚ ਦਾ ਜਿਹੜਾ ਹੈਗਾ ਹਾਫ ਹੈਗਾ ਨੌ ਇੰਚ ਅਤੇ ਅੱਧਾ ਇੰਚ ਜਿਹੜੀ ਹੈਗੀ ਹੈ ਪਲੇਟ ਦਾ ਵਿੱਚ ਮਾਰਜਨ ਜੋੜ ਕੇ ਸਾਢੇ ਨੌ ਇੰਚ 'ਤੇ ਨਿਸ਼ਾਨ ਲਗਾਤਾ।
ਤੇ ਇਹ ਜਿਹੜਾ ਹੈਗਾ ਆਪਣਾ ਇੱਥੇ ਵੀ ਜਿਹੜਾ ਸਾਈਜ਼ ਆਪਣਾ ਅਠਾਰਾਂ ਇੰਚ ਆਇਆ ਸੀ, ਇਸ ਕਰਕੇ ਇੱਥੇ ਆਪਾਂ ਨੌਂ ਇੰਚ ਦੇ ਜਿਹੜੇ ਨਿਸ਼ਾਨ ਆਪਾਂ ਲਗਾਵਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਹੈਗੀ ਆ ਕਮਰ ਆਪਣੀ ਆਈ ਸੀ ਸਾਢੇ ਸੋਲਾਂ, ਠੀਕ ਹੈ ਜੀ। ਸਾਢੇ ਸੋਲਾਂ ਦਾ ਹੈਗਾ ਹਾਫ ਆਪਣਾ ਆ ਗਿਆ ਸਵਾ ਅੱਠ, ਸਵਾ ਅੱਠ ਤੇ ਨੀਚੇ ਜਿਹੜੀ ਹੈਗੀ ਆਪਣੀ ਪਲੇਟ ਦਾ ਜਿਹੜਾ ਮਾਰਜਨ ਹੈਗਾ, ਪਲੇਟ ਜਿਹੜੀ ਡਬਲ ਹੋ ਕੇ ਆਪਣਾ ਲਗਭਗ ਪੌਣਾ ਇੰਚ ਕਵਰ ਕਰੂਗੀ, ਠੀਕ ਹੈ ਜੀ। ਤੇ ਆਪਾਂ ਟੋਟਲ ਜਿਹੜਾ ਹੈਗਾ ਨੌਂ ਇੰਚ ਦੇ ਉੱਪਰ ਆ ਜਿਹੜਾ ਹੈਗਾ ਨਿਸ਼ਾਨ ਆਪਾਂ ਲਗਾਵਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਕਰਕੇ ਤੇ ਆਪਾਂ ਨਿਸ਼ਾਨ ਲਗਾ ਦੇਵਾਂਗੇ। ਤੇ ਇੱਕ ਵਾਰ ਜਦੋਂ ਆਪਾਂ ਪਲੇਟ ਵਗੈਰਾ ਪਕਾਤੀਆਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੀਨ ਦੇ ਟਾਈਮ ਤੇ ਵੀ ਦੁਬਾਰਾ ਫਿਟਿੰਗ ਜਿਹੜੀ ਹੈਗੀ ਆਪਾਂ ਚੈੱਕ ਕਰਾਂਗੇ, ਠੀਕ ਹੈ ਜੀ। ਹਾਫ ਇੰਚ ਮਾਰਜਨ ਜੇ ਆਪਾਂ ਨਾ ਵਿੱਚ ਪਲੇਟ ਦਾ ਜੋੜੀਏ ਤਾਂ ਕੁਛ ਇਸ ਤਰੀਕੇ ਨਾਲ ਜਿਹੜਾ ਹੈਗਾ ਇਹ ਨਿਸ਼ਾਨ ਜੁੜਨਗੇ। ਇਸ ਤਰੀਕੇ ਨਾਲ ਕਰਕੇ ਜਿਹੜਾ ਹੈਗਾ ਇਸ ਨਿਸ਼ਾਨ ਨੂੰ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਸ਼ੇਪ ਫੱਟੀ ਨਾਲ ਮੈਚ ਕਰਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਕਮਰ ਦੇ ਨਿਸ਼ਾਨ ਨੂੰ ਹਿੱਪ ਦੇ ਨਿਸ਼ਾਨ ਨਾਲ ਇਸ ਤਰੀਕੇ ਨਾਲ ਸ਼ੇਪ ਫੱਟੀ ਨੂੰ ਰੱਖ ਕੇ ਤੇ ਸੇਧ ਦੇ ਵਿੱਚ ਜਿਹੜਾ ਹੈਗਾ ਗੋਲਾਈ ਦਿੰਦੇ ਹੋਏ ਤੇ ਆਪਾਂ ਮੈਚ ਕਰਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਮੋਢਿਆਂ ਦੀ ਸ਼ੇਪ ਆ ਜਿਹੜੀ ਫੱਟੀ ਨੂੰ ਜਿਹੜਾ ਹੈਗਾ ਆਪਾਂ ਇਸ ਤਰੀਕੇ ਨਾਲ ਰੱਖਣਾ ਤੇ ਜਿਹੜਾ ਨਿਸ਼ਾਨਾਂ ਨੂੰ ਹੈਗਾ ਇੱਕ ਵਾਰੀ ਫਿਰ ਤੋਂ ਜਿਹੜਾ ਹੈਗਾ ਇਸ ਤਰੀਕੇ ਨਾਲ ਜਿਹੜਾ ਸ਼ੇਪ ਦੇ ਕੇ ਤੇ ਇੱਕ ਸੀਧ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਆਪਾਂ ਡਰਾਅ ਕਰਨਾ, ਤਾਂ ਕਿ ਜਿਹੜਾ ਹੈਗਾ ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਝੋਲ ਵਗੈਰਾ ਜਿਹੜਾ ਨਾ ਪੈ ਸਕੇ, ਠੀਕ ਹੈ ਜੀ। ਇੱਥੇ ਜਿਹੜਾ ਹੈਗਾ ਬਹੁਤ ਹੀ ਸੋਹਣਾ ਕਰਵ ਸ਼ੇਪ ਜਿਹੜਾ ਕੱਪ ਜਿਹੜਾ ਆਪਣਾ ਬਣ ਕੇ ਰੈਡੀ ਹੋਊਗਾ ਤੇ ਇਹਦੇ ਨਾਲ ਫਿਟਿੰਗ ਜਿਹੜੀ ਬਹੁਤ ਹੀ ਜ਼ਿਆਦਾ ਪਰਫੈਕਟ ਬੈਠਦੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਛੇ ਇੰਚ ਇਨ ਤੇ ਕਰਕੇ ਜਿਹੜਾ ਹੈਗਾ ਆਪਾਂ ਨਿਸ਼ਾਨ ਲਗਾਇਆ, ਇਹਦੇ ਉੱਤੇ ਜਿਹੜਾ ਹੈਗਾ ਆਪਾਂ ਫਰੰਟ ਪੀਸ ਦੀ ਜਿਹੜੀ ਹੈਗੀ ਆਪਾਂ ਸ਼ੇਪ ਦੇਵਾਂਗੇ ਆਰਮ ਹੋਲ ਦੀ। ਤੇ ਇਹ ਜਿਹੜਾ ਹੈਗਾ ਅੱਧਾ ਇੰਚ ਤਾਂ ਇਨ ਸਾਈਡ ਹੈਗਾ ਹੀ ਆ ਤੇ ਅੱਧਾ ਇੰਚ ਨੂੰ ਮਾਰਜਨ ਹੋਰ ਲੈਂਦੇ ਹੋਏ ਟੋਟਲ ਇੱਕ ਇੰਚ ਦੇ ਉੱਤੇ ਜਿਹੜਾ ਹੈਗਾ ਆਪਾਂ ਇਸ ਤਰੀਕੇ ਨਾਲ ਘੁਮਾਓ ਦੇ ਕੇ ਤੇ ਇਹਦਾ ਆਪਾਂ ਆਰਮ ਹੋਲ ਦਾ ਜਿਹੜਾ ਨਿਸ਼ਾਨ ਆਪਾਂ ਲਗਾਵਾਂਗੇ ਫਰੰਟ ਵਾਲੇ ਦਾ, ਠੀਕ ਹੈ ਜੀ। ਤੇ ਜਿਹੜਾ ਹੈਗਾ ਬੈਕ ਵਾਲਾ ਪੀਸ ਹੈ ਉਹਦਾ ਜਿਹੜਾ ਹੈਗਾ ਆਪਾਂ ਜਿਹੜਾ ਥੋੜ੍ਹਾ ਜਿਹਾ ਮਾਰਜਨ ਆ ਜਿਹੜਾ ਛੱਡਦੇ ਹੋਏ ਲਗਭਗ ਇੱਕ ਇੰਚ ਦਾ, ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਨਿਸ਼ਾਨ ਆਪਾਂ ਡਰਾਅ ਕਰਾਂਗੇ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਆਪਾਂ ਸਮੂਥਲੀ ਜਿਹੜੀ ਹੈਗੀ ਇਹਦੀ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਕਟਿੰਗ ਹੋ ਚੁੱਕੀ ਹੈ ਤੇ ਜਿਹੜਾ ਉੱਪਰ ਹਾਫ ਇੰਚ ਮਾਰਜਨ ਮੈਂ ਤੁਹਾਨੂੰ ਦੱਸਿਆ ਸੀ, ਉਹਨਾਂ ਦੋਹਾਂ ਪੱਲਿਆਂ ਨੂੰ ਜਿਹੜਾ ਬੈਕ ਫਰੰਟ ਦੇ ਪੱਲੇ ਜਿਹੜੇ ਹੈਗੇ ਬਰਾਬਰ ਕਰਕੇ ਇਸ ਤਰੀਕੇ ਨਾਲ ਜਿਹੜਾ ਹੈਗਾ ਹਾਫ ਇੰਚ ਦਾ ਮਾਰਜਨ ਜਿਹੜੇ ਹੈਗੇ ਆ ਕੰਧੇ ਜਿਹੜੇ ਡਾਊਨ ਕਰ ਦੇਣੇ ਆ, ਤਾਂ ਕਿ ਜਿਹੜਾ ਹੈਗਾ ਆਪਣੀ ਜਿਹੜੀ ਬਾਜੂ ਦਾ ਆਰਮ ਹੋਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਝੋਲ ਵਗੈਰਾ ਜਿਹੜਾ ਹੈਗਾ ਨਾ ਪਵੇ। ਇਸ ਤੋਂ ਬਾਅਦ ਆ ਜਾਂਦੇ ਆਪਾਂ ਬੈਕ ਪੀਸ ਦੇ ਉੱਪਰ, ਠੀਕ ਹੈ ਜੀ। ਤੇ ਬੈਕ ਪੀਸ ਦੀਆਂ ਜਿਹੜੀਆਂ ਹੈਗੀਆਂ ਪਲੇਟਸ ਜਿਹੜੀਆਂ ਹੈਗੀਆਂ, ਇਹ ਆਪਾਂ ਜਿਹੜਾ ਅੱਧਾ ਇੰਚ ਜਿਹੜਾ ਅੰਦਰ ਨੂੰ ਝੁਕੂਗਾ ਅਗਲੇ ਪੀਸ ਨੂੰ, ਠੀਕ ਹੈ ਜੀ। ਇਹ ਇੱਕ ਇੰਚ ਆਪਾਂ ਉੱਪਰ ਰੱਖਿਆ ਸੀ, ਮਤਲਬ ਕਿ ਇਹ ਇੱਕ ਇੰਚ ਲੰਬਾ ਸੀ। ਤੇ ਜੇ ਉਹਦੇ ਨਿਸ਼ਾਨ ਆਪਾਂ ਗਿਆਰਾਂ ਇੰਚ ਦੇ ਉੱਪਰ ਡਾਊਨ ਕਰਕੇ ਲਗਾਏ ਹੈਗੇ ਆ ਤੇ ਬੈਕ ਪੀਸ ਦੇ ਜਿਹੜੇ ਨਿਸ਼ਾਨ ਹੈਗੇ ਆ ਇਹ ਬਾਰਾਂ ਬਾਰਾਂ ਇੰਚ ਤੇ ਜਿਹੜੇ ਹੈਗੇ ਇਹਨੂੰ ਆਪਾਂ ਡਾਊਨ ਕਰਕੇ ਜਿਹੜਾ ਹੈ ਇਹਨੂੰ ਲਗਾਵਾਂਗੇ, ਠੀਕ ਹੈ ਜੀ। ਸੈਂਟਰ ਸਪੇਸ ਹੈ ਜਿਹੜੀ ਉਹ ਸੇਮ ਹੀ ਰਹੂਗੀ, ਇਹਨੂੰ ਆਪਾਂ ਸਾਢੇ ਤਿੰਨ ਇੰਚ ਤੇ ਜਿਹੜਾ ਕਰਕੇ ਲਗਾਵਾਂਗੇ। ਫਰੰਟ ਵਾਲੀ ਜਿਹੜੀ ਲੈਂਥ ਵਾਲੀ ਪਲੇਟ ਹੈਗੀ ਇਹਨੂੰ ਆਪਾਂ ਛੇ ਇੰਚ ਦਾ ਰੱਖਿਆ, ਪਰ ਲੇਕਿਨ ਜਿਹੜੀ ਹੈਗੀ ਬੈਕ ਵਾਲੀ ਪਲੇਟ ਹੈ ਇਹਨੂੰ ਆਪਾਂ ਸਾਢੇ ਛੇ ਇੰਚ ਦਾ ਰੱਖਾਂਗੇ, ਠੀਕ ਹੈ ਜੀ। ਸਾਢੇ ਛੇ ਇੰਚ ਦਾ ਕਿਉਂ ਰੱਖਾਂਗੇ ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਜੀ। ਇਹਦੇ ਵਿੱਚ ਵੀ ਇੱਕ ਬਹੁਤ ਵੱਡਾ ਰਾਜ ਹੈ। ਆਪਾਂ ਇੱਥੇ ਆ ਕੇ ਨਿੱਕੀ ਜਿਹੀ ਇੱਕ ਮਿਸਟੇਕ ਕਰ ਦਿੰਦੇ ਹਾਂ ਕਿ ਸੇਮ ਆਪਾਂ ਫਰੰਟ ਵਾਲੇ ਪੀਸ ਦੇ ਅਕੋਰਡਿੰਗ ਹੀ ਜਿਹੜੀ ਮਗਰਲੇ ਪੱਲੇ ਦੀ ਜਿਹੜੀ ਹੈਗੀ ਆ ਪਲੇਟਾਂ ਆਪਾਂ ਪਾ ਦਿੰਦੇ ਹਾਂ, ਅਤੇ ਆਪਣਾ ਜਿਹੜਾ ਹੈਗਾ ਬਾਡੀ ਸ਼ੇਪ ਆ ਕੁਛ ਉਹ ਅਲੱਗ ਹੈਗਾ। ਅਤੇ ਸੇਮ ਇਸੇ ਪ੍ਰੋਸੈਸ ਰਾਹੀਂ ਜਿਹੜਾ ਹੈਗਾ ਦੂਜੇ ਪਾਸੇ ਵੀ ਨਿਸ਼ਾਨ ਲਗਾ ਲਾਂਗੇ। ਅਤੇ ਇਹ ਮੈਂ ਅੱਧਾ ਇੰਚ ਕਿਉਂ ਲੰਬਾ ਰੱਖਿਆ, ਤੁਸੀਂ ਇੱਥੇ ਦੇਖੋ, ਇੱਥੇ ਸਮਝੋ, ਜਿਹੜਾ ਹੈਗਾ ਅੱਗੇ ਵਾਲੀ ਸਾਈਡ ਆਪਣਾ ਜਿਹੜਾ ਪੇਟ ਵਧਿਆ ਹੁੰਦਾ, ਠੀਕ ਹੈ ਜੀ। ਅੱਗੇ ਵਾਲੀ ਪਲੇਟ ਤਾਂ ਛੋਟੀ ਪਾਉਂਦੇ ਆ ਕਿ ਆਪਣੇ ਪੇਟ 'ਤੇ ਕੱਸ ਨਾ ਪਵੇ, ਅਤੇ ਬੈਕ ਵਾਲੀ ਸਾਈਡ ਜਿਹੜੀ ਰੀੜ੍ਹ ਦੀ ਹੱਡੀ ਜਿਹੜੀ ਆਪਣੀ ਥੋੜ੍ਹੀ ਜਿਹੀ ਅੰਦਰ ਨੂੰ ਝੁਕੀ ਹੁੰਦੀ ਹੈ, ਅਤੇ ਇੱਥੇ ਜਿਹੜਾ ਹੈਗਾ ਵਾਧੂ ਦਾ ਕੱਪੜਾ ਜਿਹੜਾ ਹੁੰਦਾ ਉਹ ਝੋਲ ਮਾਰਦਾ। ਇਸ ਕਰਕੇ ਜਿਹੜਾ ਹੈਗਾ ਆਪਾਂ ਬੈਕ ਵਾਲੀ ਪਲੇਟ ਅੱਧਾ ਇੰਚ ਲੰਬੀ ਰੱਖਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਇਸ ਤਰੀਕੇ ਦੇ ਵਿੱਚ ਜਿਹੜਾ ਨੀਚੇ ਵਾਲੇ ਪਾਸੇ ਜੋੜ ਪਊਗਾ, ਜੋੜ ਪਾਉਣ ਤੋਂ ਬਾਅਦ ਹਾਫ ਇੰਚ ਦੀ ਕਟਿੰਗ ਦੇਵਾਂਗੇ।